ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਕਣਕ ਸਰੋਂ ਦੇ ਰੇਟ ਲੈ ਕੇ। ਤੇ ਅੱਜ ਦੀ ਸ਼ੁਰੂਆਤ ਕਰਾਂਗੇ ਜੀ ਆਪਾਂ ਕਣਕ ਦੇ ਰੇਟਾਂ ਤੋਂ ਤੇ ਗੱਲ ਕਰਾਂਗੇ ਪੰਜਾਬ ਦੀਆਂ ਮੰਡੀਆਂ ਦੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਖੰਨਾ ਮੰਡੀ ਦੀ, ਪੱਚੀ ਸੌ ਪਝੱਤਰ ਰੁਪਈਆਂ ਤੋਂ ਲੈ ਕੇ ਛੱਬੀ ਸੌ ਰੁਪਈਏ ਜੀ। ਫਿਰ ਆਉਂਦੀ ਜੀ ਅੰਮ੍ਰਿਤਸਰ ਮੰਡੀ, ਚੌਵੀ ਸੌ ਸੱਤਰ ਰੁਪਈਆਂ ਤੋਂ ਲੈ ਕੇ ਛੱਬੀ ਸੌ ਰੁਪਈਏ ਜੀ। ਫਿਰ ਆਉਂਦੀ ਜੀ ਕੋਟਕਪੁਰਾ ਮੰਡੀ, ਛੱਬੀ ਸੌ ਰੁਪਈਏ ਜੀ। ਨਬਜਗੜ੍ਹ ਮੰਡੀ ਚੌਵੀ ਸੌ ਸੱਤਰ ਰੁਪਈਆਂ ਤੋਂ ਲੈ ਕੇ ਚੌਵੀ ਸੌ ਅੱਸੀ ਰੁਪਈਏ ਜੀ। ਬੁਲੰਦ ਸ਼ਹਿਰ ਮੰਡੀ ਚੌਵੀ ਸੌ ਪਝੱਤਰ ਰੁਪਈਏ। ਤਲਹਰ ਮੰਡੀ ਸਾਢੇ ਚੌਵੀ ਸੌ। ਇਟਾਵਾ ਮੰਡੀ ਤੇਈ ਸੌ ਤੇ ਨੱਬੇ ਰੁਪਈਏ ਜੀ। ਮੁਕਤਸਰ ਮੰਡੀ ਪੱਚੀ ਸੌ ਤੇ ਸੱਤਰ ਰੁਪਈਏ ਜੀ। ਐਲਨਾਬਾਦ ਮੰਡੀ ਸਾਢੇ ਪੱਚੀ ਸੌ ਰੁਪਈਏ ਜੀ। ਫਿਰ ਆਉਂਦੀ ਜੀ ਦਿੱਲੀ ਮੰਡੀ, ਛੱਬੀ ਸੌ ਤੇ ਸੱਤਰ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਨਰੇਲਾ ਮੰਡੀ, ਇੱਥੇ ਲੱਗਿਆ ਪੱਚੀ ਸੌ ਤੇ ਅੱਸੀ ਰੁਪਈਏ ਜੀ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਦੇ ਰੇਟ। ਹੁਣ ਗੱਲ ਕਰਦੇ ਹਾਂ ਆਪਾਂ ਅੱਗੇ ਸਰ੍ਹੋਂ ਦੇ ਰੇਟਾਂ ਦੀ ਅਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੈਪੁਰ ਮੰਡੀ ਦੀ, ਸਾਢੇ ਬਾਹਠ ਸੌ ਰੁਪਈਏ ਜੀ। ਫਿਰ ਆਉਂਦੀ ਜੀ ਦਿੱਲੀ ਮੰਡੀ, ਛੇ ਹਜ਼ਾਰ ਅਤੇ ਪੰਜਾਹ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਜੀ ਅੰਮ੍ਰਿਤਸਰ ਮੰਡੀ, ਅਠਵੰਜਾ ਸੌ ਅਤੇ ਤੀਹ ਰੁਪਈਏ ਜੀ। ਫਿਰ ਆਉਂਦੀ ਜੀ ਕੋਟਕਪੁਰਾ ਮੰਡੀ, ਛਪੰਜਾ ਸੌ ਅਤੇ ਸੱਤਰ ਰੁਪਈਏ ਜੀ। ਫਿਰ ਆਉਂਦੀ ਹੈ ਬਰਵਾਲਾ ਮੰਡੀ, ਅਠਵੰਜਾ ਸੌ ਰੁਪਈਏ ਜੀ। ਅਸ਼ੋਕ ਨਗਰ ਮੰਡੀ ਇਕਾਹਠ ਸੌ ਜੀ। ਅਲੀਗੜ੍ਹ ਮੰਡੀ ਇਕਾਹਠ ਸੌ ਜੀ। ਅਲਵਰ ਮੰਡੀ ਛੇ ਹਜ਼ਾਰ ਰੁਪਈਏ ਜੀ। ਚਰਖੀ ਦਾਦਰੀ ਮੰਡੀ ਇਕਾਹਠ ਸੌ ਅਤੇ ਪੱਚੀ ਰੁਪਈਏ ਰਿਹਾ ਜੀ। ਫਿਰ ਆਉਂਦੀ ਜੀ ਨਰੇਲਾ ਮੰਡੀ, ਸਾਢੇ ਸਤਵੰਜਾ ਸੌ ਰੁਪਈਏ ਜੀ। ਹਿਸਾਰ ਮੰਡੀ ਸਾਢੇ ਛਪੰਜਾ ਸੌ ਰੁਪਈਏ ਜੀ। ਨਵਈ ਮੰਡੀ ਉਣਾਹਠ ਸੌ ਰੁਪਈਏ ਜੀ। ਆਗਰਾ ਮੰਡੀ ਅਠਵੰਜਾ ਸੌ ਰੁਪਈਏ ਜੀ। ਨਵਈ ਮੰਡੀ ਉਣਾਹਠ ਸੌ ਰੁਪਈਏ ਅਤੇ ਇੱਥੇ ਆਵਕ ਹੈਗੀ ਹੈ ਪੰਜ ਕੁ ਹਜ਼ਾਰ ਗੱਟੇ ਦੀ। ਡੀਂਗ ਮੰਡੀ ਉਣਾਹਠ ਸੌ, ਨਗਰ ਮੰਡੀ ਉਣਾਹਠ ਸੌ, ਕਾਮਾ ਮੰਡੀ ਉਣਾਹਠ ਸੌ, ਕਮਹੇਰ ਮੰਡੀ ਉਣਾਹਠ ਸੌ ਰੁਪਈਏ ਰਿਹਾ ਜੀ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰੋਂ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।